ਤੁਸੀਂ ਸੋਚਦੇ ਹੋਵੋਗੇ ਸਰ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ ਇੱਧਰ ਨੂੰ ਆਉਣਾ ਹੈ ਇੱਧਰ ਨੂੰ ਜਾਣਾ ਹੈ ਚਾਰੇ ਪਾਸੇ ਸਲੂਟ ਐ ਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ ਦੋ ਤਿੰਨ ਦਿਨ ਰੱਖੂਗਾ ਮੈਂ ਹੁਣ ਕਰਨ ਲੱਗਿਆ ਵੇ ਕੋਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ ਵੀ ਮੇਰੇ ਨਾਲ ਹੀ ਰਹਿਣ ਵੀ ਕੀ ਕਿਵੇਂ ਕਿਵੇਂ ਹੁੰਦਾ ਹੈ ਹੈਨਾ ਕਿੱਥੇ ਕਿੱਥੇ ਜਾਈਦਾ ਜਦੋਂ ਭੁੱਖੇ ਮਰੇ ਤੁਸੀਂ 3 ਘੰਟੇ ਬਾਅਦ ਜਵਾਬ ਦੇ ਦੇਖੋ ਵੀ ਮੇਰਾ ਨਾਂ ਪਾ ਤੇਰੇ ਨਾਲ ਕਿੱਥੇ ਜਾਣੀ ਯਾਰਾਂ ਕੱਲ 3 ਦਿਨ ਪਹਿਲੇ ਵੀ ਲੁਧਿਆਣੀ ਸੀ ਰਾਤ ਚੰਡੀਗੜ੍ਹ ਗਏ ਸਵੇਰੇ ਫਾਈਲਾਂ ਸਾਈਨ ਕਰਕੇ ਮੀਟਿੰਗਾਂ ਕਰਕੇ ਇੱਥੇ ਆ ਗਏ ਐਤੋਂ ਹੁਣ ਦਿੱਲੀ ਜਾਊਂਗਾ ਕੱਲ ਨੂੰ ਦਿੱਲੀ ਆ ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਰਾਜਪਾਲ ਸਾਹਿਬ ਦਾ ਭਾਸ਼ਣ ਹੈ 21 ਤਰੀਕ ਨੂੰ 22 ਤਰੀਕ ਨੂੰ ਛੁੱਟੀ ਹੈ 22 ਤਰੀਕ ਨੂੰ ਚਨਈ ਜਾਊਂਗਾ ਆ ਜਿਹੜਾ ਕਰ ਰਿਹਾ ਹੈ ਨਾ ਹੁਣ ਕੋਸ਼ਿਸ਼ ਏ ਅਨ ਸਰਕਾਰ ਵਾਲੇ ਸੈਂਟਰ ਵਾਲੇ ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀਆਂ ਉਹਦੇ ਬਾਰੇ ਮੀਟਿੰਗ ਹੈ ਸੀਐਮ ਅ ਤਾਮਿਲਨਾਡੂ ਤੇ ਦੋ ਚਾਰ ਹੋਰ ਸੀਐਮ ਜਿਹੜੇ ਨਾਨ ਬੀਜਪੀ ਸਰਕਾਰਾਂ ਦੇ ਨੇ ਉੱਥੇ ਜਾਊਂਗਾ ਬਾਈ ਨੂੰ ਹੀ ਵਾਪਸ ਆਊਂਗਾ 23 ਤਰੀਕ ਨੂੰ ਸ਼ਹੀਦ ਐਸਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਖਟਕੜਕਲਾਂ ਜਾਊਂਗਾ 24 ਤਰੀਕ ਨੂੰ ਫੇਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸਟੇਸ਼ਨ ਸ਼ੁਰੂ ਹੈ ਉੱਥੇ 25 ਜਾਂ 26 ਨੂੰ 25 ਨੂੰ ਸ਼ਾਇਦ ਇੱਥੇ ਲੁਧਿਆਣੇ ਤੇ ਕੁੜੀਆਂ ਦੇ ਕਾਲਜ 'ਚ ਮੇਰੇ ਖਿਆਲ 'ਚ ਕੋਈ ਫੰਕਸ਼ਨ ਹੈ 26 ਨੂੰ ਬਜਟ ਪੇਸ਼ ਕਰਾਂਗੇ ਜੀ 27 ਤੇ 28 ਨੂੰ ਬਜਟ ਤੇ ਡਿਬੇਟ ਹੋਊਗੀ ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ ਸੋ 29 ਨੂੰ ਫੇਰ ਕੋਈ ਪ੍ਰੋਗਰਾਮ ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ ਤੁਹਾਡਾ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ ਸਾਡਾ ਤਾਂ ਕੋਈ ਟਾਈਮ ਹੀ ਨਹੀਂ ਰਾਤ ਦੀ ਪਤਾ ਰਾਤ ਨੂੰ 12 ਵਜੇ ਕਿਹਦਾ ਫੋਨ ਆ ਜੇ ਕੀ ਹੋ ਜੇ ਆਹ ਲਾਣ ਅੱਡੀ ਸਥਿਤੀ ਆ ਗਈ ਜੀ ਇੱਥੇ ਆ ਹੋ ਗਿਆ ਜੀ ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ ਸਾਡੇ 3 ਕਰੋੜ ਲੋਕਾਂ ਦਾ ਕਸਟੋਰੀਅਨ ਬਣਨਾ ਸੌਖਾ ਨਹੀਂ ਹੈ ਜੀ ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ ਉਹਦੇ ਚ ਦੋ ਤੋਂ ਧੜੇ ਬਣੇ ਬੈਠੇ ਹੁੰਦੇ ਨੇ ਤਿੰਨ ਤਿੰਨ ਧੜੇ ਬੈਠੇ ਬਣੇ ਬਣਤ ਹੁੰਦੇ ਨੇ ਪਰ ਇਹ ਵੀ ਪ੍ਰਮਾਤਮਾ ਉਹ ਕਹਿੰਦਾ ਨਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮਤ ਵੀ ਦਿੰਦਾ ਸਮਤ ਬਖਸ਼ੇ ਪ੍ਰਮਾਤਮਾ ਦਾ। ਇਹ ਹੀ ਅਰਦਾਸ ਕਰਦੇ ਆਂ। ਨਾ ਤਾਂ ਸੋਚਿਆ ਸੀ ਇਸ ਪੰਜਾਬੀ ਭਵਨ ਚ ਬਹੁਤ سارے ਸ਼ੋਅ ਕੀਤੇ ਹੋਏ ਮੈਂ। ਇਸ ਪੰਜਾਬੀ ਭਵਨ ਚ। ਹਨਾ ਮੈਂ ਜਦੋਂ ਅੰਦਰ ਆਇਆ ਮੈਂ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ। ਉਧਰ ਤਾਂ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਸੋ ਮਤਲਬ ਸ਼ੋਅ ਕਰਦੇ ਹੁੰਦੇ ਸੀ ਮੋਰੋਂ ਕਹਿੰਦੇ ਜੀ ਆ ਕੇ ਚੀਫ ਗੈਸਟ ਸਾਹਿਬ ਹੁਣ ਵਾਸ ਤੁਸੀਂ ਬੰਦ ਕਰ ਦੋ ਹੁਣੇ ਆ ਗਏ ਮੈਂ ਕਿਹਾ ਦੇਖ ਲੈ ਹੁਣ ਆਪਾਂ ਹੀ ਸ਼ੋਅ ਵਾਲੇ ਆ ਆਪਾਂ ਹੀ ਚੀਫ ਗੈਸਟ ਆ ਕੁਦਰਤਾ ਜੀ ਪ੍ਰਮਾਤਮਾ ਦੇ ਹਾਮਤ ਸ਼ੁਕਰਗੁਜ਼ਾਰ ਇਸ ਗੱਲ ਉਹ ਰਹਿੰਦੇ ਆ ਕਿ ਤੁਸੀਂ ਦਿੱਤਾ ਜੀ ਸਾਰਾ ਕੁਝ ਸਾਡੀ ਕੋਈ ਔਕਾਤ ਨਹੀਂ ਆਮ ਕਰਨ ਚ ਉੱਠੇ ਹੋਏ ਲੋਕਾਂ ਪਰ ਤੁਸੀਂ ਜੋ ਕਰਤਾ ਕੁਸੀਂ ਜੋ ਪੰਜਾਬ ਦੀ ਜ਼ਿੰਮੇਵਾਰੀ 5 ਸਾਲੀ ਦਿੱਤੀ ਜੇ ਮੇਰੇ 5 ਸਾਲ ਚੰਗੇ ਲੱਗੇ ਅਗਲੀ ਦੇ ਦੋਗੇ ਨਹੀਂ ਤਾਂ ਮੇਰੇ ਵਾਲਾ ਪੈਨ ਖੋ ਕੇ ਬਿਲਕੁਲ ਉਹ ਮੈਂ ਜਿਵੇਂ ਕਿਸੇ ਹੋਰ ਨੂੰ ਦੇ ਦੋਗੇ ਜਿਵੇਂ ਕਿਸੇ ਹੋਰ ਤੋਂ ਖੋ ਕੇ ਮੈਨੂੰ ਦਿੱਤਾ ਸੀ ਇਹ ਕਿਹੜਾ ਕੋਈ ਪੱਕੀ ਨੌਕਰੀ ਹੈ ਹੈਨਾ ਹਾਂ ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਨੀਅਤ ਚ ਖੋਟ ਨਹੀਂ 75 ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ ਸੜਜਾਈ ਜਾਣਾ ਟਾਈਮ ਥੋੜਾ ਜਿਹਾ ਲੱਗ ਜਾਂਦਾ ਕਈ ਵਾਰੀ